ਅਰੋੜਾ ਜੀ, ਕੱਲ ਫਗਵਾੜਾ ਸ਼ਹਿਰ ਦੇ ਅੰਦਰ ਇੱਕ ਗੁਰਦੁਆਰਾ ਸਾਹਿਬ ਦੇ ਅੰਦਰ ਯੁਵਕ ਦੀ ਦੇਰ ਰਾਤ ਨੂੰ ਹੱਤਿਆ ਕਰ ਦਿੱਤੀ ਜਾਂਦੀ ਹੈ ਤੇ ਉਸ ਯੁਵਕ ਦੀ ਜਿਹੜੀ ਹੈ ਇੱਕ ਵੀਡੀਓ ਵੀ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਨਿਹੰਗ ਸਿੰਘ ਕਹਿ ਰਹੇ ਨੇ ਕਿ ਇਹ ਯੁਵਕ ਗੁਰਦੁਆਰਾ ਸਾਹਿਬ ਦੇ ਅੰਦਰ ਬੇਅਦਬੀ ਕਰਨ ਆਇਆ ਸੀ, ਤੇ ਇਸ ਬਾਰੇ Shiv Sena ਦਾ ਕੀ ਕਹਿਣਾ ਹੈ?
ਆ ਜੋ ਕੱਲ ਕਾਂਡ ਹੋਇਆ ਫਗਵਾੜਾ ਵਿੱਚ, ਉਹਦੀ ਪੁਰਜ਼ੋਰ ਸ਼ਬਦਾਂ 'ਚ ਨਿੰਦਾ ਕਰਦਾ ਹਾਂ। ਇਹਦੇ ਵਿੱਚ ਜੋ ਇੱਕ ਨਿਹੰਗ ਸਿੰਘ ਰਮਨਦੀਪ ਸਿੰਘ ਮੰਗੂ ਮਠ, ਉਹਨੇ ਉੱਥੇ ਦਾ ਵੈਸੇ ਰਹਿਣ ਵਾਲਾ ਨਹੀਂ ਹੈਗਾ, ਉਹ ਹੈਗਾ ਲੁਧਿਆਣੇ ਦਾ ਰਹਿਣ ਵਾਲਾ। ਫਗਵਾੜੇ ਵਿੱਚ ਕੱਲ ਆਇਆ, ਕਿਸੇ ਕਾਰਨ ਕਰਕੇ ਆਇਆ, ਕਿੱਦਾਂ ਆਇਆ ਰੱਬ ਜਾਣੇ, ਜੇ ਗੌਰ ਨਾਲ ਦੇਖਿਆ ਜਾਵੇ ਤਾਂ। ਤੇ ਚਲੋ ਪਹਿਲਾਂ ਤਾਂ ਅਸੀਂ ਇਹ ਕਹਿੰਦੇ ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਜੋ ਸਾਡੇ ਸਾਰੇ ਸਰਬ ਧਰਮ ਦੇ, ਸਰਬ ਸਮਾਜ ਦੇ ਜਿਹੜੇ ਆ ਮੰਨਣਯੋਗ ਆ, ਔਰ ਇਹਦਾ ਜਿਹੜਾ ਨਾਮ ਆਇਆ ਉਹਦੇ ਲਈ ਅਸੀਂ ਬਹੁਤ ਨਿੰਦਾ ਕਰਦੇ ਹਾਂ। ਤੇ ਪਰ ਜੇ ਹੁਣ ਦੇਖਿਆ ਜਾਵੇ ਇਸ ਮਸਲੇ ਦੇ ਬਾਰੇ ਵਿੱਚ, ਜੇ ਤਾਂ ਆਪਾਂ ਗੱਲ ਕਰੀਏ ਉਸ ਵੀ beadabi ਦੀ, ਪਰ ਜੋ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਆ ਜਾਂ ਮੌਕੇ ਦਾ ਕਹਿਣਾ ਆ, beadabi ਨਹੀਂ ਹੋਈ। ਹੁਣ ਜਿਸ ਤੁਸੀਂ ਵੀਡੀਓ ਦੀ ਗੱਲ ਕਰ ਰਹੇ ਹੋ, ਵੀਡੀਓ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਆ ਕਿ ਉਹ ਜਿਹੜਾ ਬੰਦਾ ਬਿਆਨ ਦੇ ਰਿਹਾ, ਪਹਿਲੀ ਗੱਲ ਤਾਂ ਡਰਿਆ ਹੋਇਆ ਆ ਔਰ ਉਹਦੀ ਹਾਲਤ ਵੀ ਇਦਾਂ ਹੀ ਲੱਗਦੀ ਕਿ ਸ਼ਾਇਦ ਪਤਾ ਨਹੀਂ ਉਹਦੀ ਦਿਮਾਗੀ ਹਾਲਤ ਠੀਕ ਹੈ ਜਾਂ ਨਹੀਂ ਹੈ, ਰੱਬ ਜਾਣੇ।
ਜੀ, ਜੀ।
ਪਰ ਉਹਨੇ ਇੱਕ ਤੁਸੀਂ ਗੌਰ ਨਾਲ ਦੇਖਿਓ ਕਿ ਉਹ ਇੱਕ ਕੀ ਕਹਿ ਰਿਹਾ ਆ ਕਿ ਮੈਨੂੰ ਇੱਕ ਕਿਸੇ ਬੰਦੇ ਦਾ ਨਾਂ ਲੈ ਰਿਹਾ ਕਿ ਇਸ ਬੰਦੇ ਨੇ ਅਤੇ ਤੁਸੀਂ
ਜੀ ਜੀ
ਇਹ beadabi ਕਰਨ ਲਈ ਕਿਹਾ।
ਜੀ।
ਹੁਣ ਉਹ ਤੁਸੀਂ ਗੌਰ ਨਾਲ ਮੈਂ ਤੁਹਾਨੂੰ ਦਿਖਾਉਂਗੀ, ਹੁਣ ਤੁਸੀਂ ਵੀ ਉਹ ਕਿਹਨੂੰ ਕਹਿ ਰਿਹਾ ਇਹ ਪਤਾ ਨਹੀਂ ਕਹਿ ਰਿਹਾ।
ਜੀ।
ਹੁਣ ਇਹਦੇ ਸਬੰਧ ਵਿੱਚ ਚਲੋ ਫਿਰ ਵੀ ਜੋ ਪੁਲਿਸ ਨੇ ਵੀ ਬਹੁਤ ਵਧੀਆ ਆਪਣਾ ਰੋਲ ਨਿਭਾਇਆ ਕੱਲ, ਔਰ ਉਸ ਦੇ ਲਈ ਸਾਡੇ ਉੱਥੇ ਐਸਐਸਪੀ ਮੈਡਮ ਹੈਗੇ ਆ, ਉਹ ਬਹੁਤ ਵਧਾਈ ਦੇ ਪਾਤਰ ਆ।
ਜੀ
ਸਾਡੇ ਜਲੰਧਰ ਦੇ ਐਸਐਸਪੀ ਮੁਖਵਿੰਦਰ ਸਿੰਘ ਭੁੱਲਰ ਜੀ ਵੀ ਬਹੁਤ, ਕਿਉਂਕਿ ਇਹਨਾਂ ਨੇ ਵੀ ਉੱਥੇ ਜਾ ਕੇ ਮੌਕੇ 'ਤੇ ਪੂਰਾ ਕੀਤਾ।
ਜੀ।
ਤੇ ਉਹਦੇ ਤੋਂ ਬਾਅਦ ਜੋ ਪੁਲਿਸ ਨੇ ਜਿਹੜਾ ਦੋਸ਼ੀ ਰਮਨਦੀਪ ਮੰਗੂ ਮਠ, ਉਹਨੂੰ ਗ੍ਰਿਫਤਾਰ ਵੀ ਕਰ ਲਿਆ ਅਤੇ ਕੋਈ ਮਾਹੌਲ ਵੀ ਖਰਾਬ ਨਹੀਂ ਹੋਣ ਦਿੱਤਾ, ਔਰ ਬਹੁਤ ਵਧੀਆ ਮਾਹੌਲ ਰਿਹਾ, ਸਾਰਿਆਂ ਨੂੰ ਸਹਿਯੋਗ ਦਿੱਤਾ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਆ।
ਜੀ।
ਤੇ ਉਹਦੀ ਜਿਹੜੀ ਉਹ ਗੱਲਬਾਤ ਚੱਲਦੀ ਆ, ਤੇ ਇਹਦੇ ਵਿੱਚ ਉਹਨਾਂ ਨੇ ਇਹ ਜੋ ਮੈਡਮ ਦੇ ਜਿਹੜੀ ਐਸਐਸਪੀ ਸੀ, ਉਹਨਾਂ ਦੇ ਕਹਿਣ ਦੇ ਮੁਤਾਬਕ ਉਹਨਾਂ ਨੇ 304 ਦਾ ਪਰਚਾ ਦਰਜ ਕੀਤਾ, ਨਾ ਕਿ 304 ਏ ਦਾ।
ਜੀ।
304 ਤੇ 295 ਏ ਦੇ ਮਾਮਲੇ ਦਰਜ ਕੀਤੇ ਆ।
ਜੀ।
ਤੇ ਹੁਣ ਜੋ ਉਹਨਾਂ ਦੇ ਕਹਿਣ ਦੇ ਮੁਤਾਬਕ ਆ ਕਿ ਸਾਡੀ ਡਿਊਟੀ, ਵੈਸੇ ਉਹਨਾਂ ਦਾ ਹੈਗਾ ਤਾਂ ਤਫਤੀਸ਼ ਦਾ ਕਾਰਨ, ਉਹਨਾਂ ਨੇ ਕਿਤੇ ਮੰਨਿਆ ਆ ਵੀ ਇਹਦੇ ਵਿੱਚ ਜਿਹੜਾ ਹੈ ਮਾਮਲਾ 302 ਦਾ ਬਣਦਾ, ਤੇ ਉਹਨਾਂ ਨੇ ਉਸ ਰਾਤੀ ਕੋਈ ਮੰਗ ਚੱਲਦੀ ਸੀ ਕਿਸੇ ਦੀ, ਉਹਨਾਂ ਨੇ ਦੱਸਤਾ ਕਿ ਇਹ 302 ਦਾ ਹੀ ਹੋਊਗਾ। ਉਹਨਾਂ ਭਰੋਸਾ ਦਵਾਇਆ ਵੀ ਉਹ ਜਿਹੜੀਆਂ ਵੀ ਧਾਰਾ ਲੱਗਣਗੀ ਬਣਦੀਆਂ ਉਹੀ ਲਾਈਆਂ ਜਾਣਗੀਆਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ।
ਤੇ ਬਿਲਕੁਲ ਇਦਾਂ ਨਹੀਂ ਲੱਗਦਾ ਹੈਗਾ ਕਿ ਜਦੋਂ ਇਹ ਦੇਰ ਰਾਤ ਦੀ ਘਟਨਾ ਸੀਗੀ ਤੇ ਉਹਨਾਂ ਨੂੰ ਜਿਹੜੀ ਹੈ ਕਿ ਪੁਲਿਸ ਨੂੰ ਉਸੇ ਟਾਈਮ ਹੀ ਸੂਚਿਤ ਕਰ ਦੇਣਾ ਚਾਹੀਦਾ ਸੀਗਾ ਕਿ ਜਿਹੜਾ ਯੁਵਕ ਆ ਅਸੀਂ ਫੜ ਲਿਆ ਆ, ਜਦ ਕਿ ਉਹਨੂੰ ਕਮਰੇ ਦੇ ਵਿੱਚ ਬਿਠਾ ਕੇ ਜਾਂ ਦਫ਼ਤਰ ਦੇ ਵਿੱਚ ਬਿਠਾ ਕੇ ਉਹਦੀ ਵੀਡੀਓ ਬਣਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਆ ਉਹ ਕਤਲ ਕਰ ਦਿੱਤਾ ਜਾਂਦਾ।
ਤੁਸੀਂ ਇੱਕ ਗੱਲ ਦੇਖੀ ਜੀ, ਇੱਕ ਗੱਲ ਦਾ ਇਹ ਗੱਲ ਆ ਰਿਹਾ ਕਿ ਉਹਦਾ ਜਿਹੜਾ ਕਤਲ ਆ ਬਾਥਰੂਮ ਵਿੱਚ ਅੰਦਰ ਵੜਿਆ ਸੀ ਤੇ ਉਹਨੇ ਦਰਵਾਜ਼ਾ ਤੋੜ ਕੇ ਕੀਤਾ। ਹੁਣ ਦੂਜੇ ਪਾਸੇ ਜਿਹੜੀ ਵੀਡੀਓ ਸਾਹਮਣੇ ਆਈ ਆ, ਉਹ ਅੰਦਰੋਂ ਇੱਕ ਸੋਫੇ ਤੇ ਬੈਠਾ ਔਰ ਵਧੀਆ ਢੰਗ ਨਾਲ ਗੱਲ ਕਰ ਰਿਹਾ। ਉਹ ਬਾਹਰ ਦੱਸ ਰਿਹਾ ਜੀ ਕਿ ਮੈਨੂੰ ਇਹ ਉਹ ਸੁੱਖੀ ਸ਼ਾਇਦ ਕੋਈ ਨਾਂ ਲੈ ਰਿਹਾ, ਸੁੱਖੀ ਤੇ ਤੁਸੀਂ ਨਾਲ ਇਹ ਵੀ ਕਹਿ ਰਿਹਾ ਕਿ ਸੁੱਖੀ ਤੇ ਤੁਸੀਂ ਮੈਨੂੰ ਕਿਹਾ ਸੀ ਬੇਅਦਬੀ ਕਰਨ ਲਈ, ਪਰ ਮੈਂ ਬੇਅਦਬੀ ਕੀਤੀ ਨਹੀਂ। ਤੇ ਪਰ ਮੰਗੂ ਚੱਠ ਉਹਨੂੰ ਜਿਹੜਾ ਮਾਰ ਕੇ ਤਲਵਾਰ ਨਾਲ ਮਾਰਨ ਤੋਂ ਬਾਅਦ ਤੇ ਉੱਥੇ ਜਿਹੜਾ ਬੜਾ ਆਪਣੇ ਬੜੇ ਮਾਣ ਨਾਲ ਕਹਿ ਰਿਹਾ ਜੀ ਕਿ ਮੈਂ ਬੇਅਦਬੀ ਕਰਨ ਆਇਆ ਸੀ ਤੇ ਮੈਂ ਇਹਨੂੰ ਮਾਰ ਦਿੱਤਾ। ਮਤਲਬ ਕਿ ਉਹਨੇ ਆਪਣਾ ਜਿਹੜਾ ਕਤਲ ਵੀ ਸਵੀਕਾਰ ਕਰ ਲਿਆ। ਤੇ ਅਸੀਂ ਹੁਣ ਪੁਲਿਸ ਪ੍ਰਸ਼ਾਸਨ ਨੂੰ ਇਹੀ ਮੰਗ ਕਰਾਂਗੇ ਕਿ ਇਹੋ ਜਿਹੇ ਬੰਦਿਆਂ ਦੇ ਖਿਲਾਫ ਜਿਹੜੀ ਆ ਸਖਤ ਕਾਨੂੰਨੀ ਕਾਰਵਾਈ ਹੋਵੇ। ਜਦ ਇੱਕ ਗੱਲ ਤਾਂ ਫਾਈਨਲ ਕਿ ਉਹਨੇ ਬੇਅਦਬੀ ਕੀਤੀ ਨਹੀਂ। ਹਾਂ, ਜੇ ਕੀਤੀ ਹੁੰਦੀ ਤੇ ਅਸੀਂ ਵੀ ਕਹਿਣਾ ਸੀ ਭਾਈ ਹੁਣ ਮੰਗੂ ਮੱਠ ਨੇ ਜੋ ਕੰਮ ਕੀਤਾ ਵਧੀਆ ਕੀਤਾ ਵੀ ਜਿਹੜੇ ਪਰਮਾਤਮਾ।
ਕਿਉਂਕਿ ਵੱਡਾ ਸਵਾਲ ਇੱਥੇ ਇਹੀ ਖੜਾ ਹੁੰਦਾ ਆ ਕਿ ਜਿਹੜਾ ਉਸ ਟਾਈਮ ਪੁਲਿਸ ਨੂੰ ਸੂਚਿਤ ਨਹੀਂ ਕੀਤਾ ਗਿਆ, ਦੇਰ ਰਾਤ ਇਹ ਘਟਨਾ ਵਾਪਰਦੀ ਆ, ਉਸ ਤੋਂ ਬਾਅਦ ਜਿਹੜਾ ਇਲਾਕਾ ਆ ਸਵੇਰੇ ਛਾਉਣੀ ਦੇ ਵਿੱਚ ਤਬਦੀਲ ਹੋ ਜਾਂਦਾ, ਜਲੰਧਰੋਂ ਵੀ ਪੁਲਿਸ ਜਿਹੜੀ ਆ ਉੱਥੇ ਪਹੁੰਚ ਜਾਂਦੀ ਆ। ਕੀ ਲੱਗਦਾ ਸੀਗਾ ਕਿ ਮਾਹੌਲ ਖਰਾਬ ਹੋਣ ਦਾ ਡਰ ਸੀਗਾ?
ਇਹ ਬਿਲਕੁਲ ਇਹ ਲੱਗਦਾ ਆ ਜਿੱਦਾਂ ਕਿ ਇਹ ਇੱਕ ਕੋਈ ਗਿਣੀ ਮਿੱਥੀ ਇੱਕ ਚਾਲ ਲੱਗਦੀ ਆ, ਕੋਈ ਸੋਚੀ ਸਮਝੀ ਸਕੀਮ ਆ, ਪਰ ਉਹਨਾਂ ਨੇ ਸਕੀਮ ਜਿਹੜੀ ਆ ਉਹ ਸਾਫ਼ ਉਹਨਾਂ ਦੀ ਸਫਲ ਨਹੀਂ ਹੋਈ।
ਜੀ। ਜੀ।
ਤੇ ਯਕੀਨ ਹੈ ਕਿ ਅੱਜ ਸ਼ਾਮ ਤੱਕ ਹੀ ਪਹਿਲੀ ਗੱਲ, ਕਿਉਂਕਿ ਉਹ ਜੋ ਗੁਰਿੰਦਰ ਸਿੰਘ ਢਿੱਲੋਂ ਏਡੀਜੀ ਬਹੁਤ ਹੀ ਸੁਲਝੇ ਹੋਏ ਅਫਸਰ ਆ ਔਰ ਬਹੁਤ ਹੀ ਵਧੀਆ ਹੈਗੇ, ਲਾਅ ਐਂਡ ਆਰਡਰ ਦੇ ਹੈਗੇ ਆ ਏਡੀਜੀਪੀ ਸਾਹਿਬ, ਔਰ ਉਹਨਾਂ ਦੀ ਮੈਂ ਕੱਲ੍ਹ ਪ੍ਰੈਸ ਕਾਨਫਰੰਸ ਦੇਖੀ ਸੀ, ਉਹਨਾਂ ਨੇ ਇਸ਼ਾਰੇ ਦੇ ਦਿੱਤੇ ਆ ਕਿ ਕਿਸੇ ਦੇ ਨਾਲ ਢਿੱਲ ਨਹੀਂ ਕੀਤੀ ਜਾਊਗੀ, ਔਰ ਇਹ ਨਿਰਪੱਖ ਜਾਂਚ ਕੀਤੀ ਜਾਊਗੀ, ਜਿਹੜਾ ਦੋਸ਼ੀ ਪਾਇਆ ਜਾਊਗਾ ਉਹਨੂੰ ਸਖਤ ਸਜ਼ਾ ਦਿੱਤੀ ਜਾਊ।
ਜੀ। ਜੀ ਬਿਲਕੁਲ। ਜੀ। ਜੀ।
ਔਰ ਜਿਹੜੇ ਉਹਨਾਂ ਪਹਿਲੂ ਦੱਸੇ ਨਾ ਕੱਲ, ਪਹਿਲੂ ਦੇਖ ਕੇ ਲੱਗਦਾ ਕਿ ਉਹ ਇਸ ਚੀਜ਼ ਨਾਲ ਸਹਿਮਤ, ਉਹਨਾਂ ਦੇ ਪਹਿਲੂ ਬਦਲ ਔਰ ਉਹਨਾਂ ਦੇ ਸਾਰੇ ਜਿਹੜੇ ਪਹਿਲੂ ਚਾਲ ਖੇਲੀ ਗਏ।
ਜੀ। ਕਿਉਂਕਿ ਜਦੋਂ ਪੁਲਿਸ ਨੂੰ ਇਹ ਸੂਚਨਾ ਮਿਲਦੀ ਹੈ, ਘਟਨਾ ਦੇ ਉੱਤੇ ਪਹੁੰਚਦੇ ਨੇ, ਜਾਂਚ ਜਿਹੜੀ ਹੈ ਸ਼ੁਰੂ ਹੋ ਜਾਂਦੀ ਹੈ, ਟੀਮਾਂ ਲੱਗ ਜਾਂਦੀਆਂ ਵੱਖ-ਵੱਖ।
ਹੁਣ ਦੋ ਟੀਮਾਂ ਕਹਿੰਦੇ ਲੱਗੀਆਂ ਹੋਈਆਂ, ਗੁਰਿੰਦਰ ਸਿੰਘ ਢਿੱਲੋਂ ਜੀ ਨੇ ਦੱਸਿਆ।
ਜੀ ਬਿਲਕੁਲ।
ਤੇ ਇਹ ਬਹੁਤ ਮੈਂ ਪੁਲਿਸ ਦੀ ਐਸੇ ਵਿੱਚ ਅਸੀਂ ਉਹਨੂੰ ਬਹੁਤ ਸ਼ਲਾਘਾ ਵੀ ਕਰਾਂਗੇ ਕਿ ਪੁਲਿਸ ਨੇ ਜੋ ਆਪਣਾ ਰੋਲ ਨਿਭਾਇਆ ਹੈ, ਬਹੁਤ ਵਧੀਆ ਰੋਲ ਨਿਭਾਇਆ ਆ।
ਜੀ।
ਤੇ ਉਮੀਦ ਹੈ ਕਿ ਹੁਣ ਇੱਥੇ ਜੋ ਆ ਇਹ ਖਤਮ ਨਹੀਂ ਹੋਊਗਾ, ਇਹ ਖਤਮ ਨਹੀਂ ਹੋਊਗਾ ਔਰ ਵਧੀਆ ਪੂਰੀ ਇਹਦੀ ਜਾਂਚ ਵੀ ਹੋਊਗੀ ਔਰ ਦੋਸ਼ੀਆਂ ਨੂੰ ਸਜ਼ਾ ਵੀ ਮਿਲੂਗੀ ਔਰ ਵਧੀਆ ਕਾਰਵਾਈ ਹੋਊਗੀ।
ਜੀ।